ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਹਰਦੀਪ ਕੌਰ। ਤੁਹਾਡਾ ਮੇਰੇ YouTube channel organic gardening ਤੇ ਸਵਾਗਤ ਹੈ ਜੀ। ਔਰ ਅੱਜ ਬੂਟਿਆਂ ਨੂੰ ਗਰਮੀ ਤੋਂ ਥੋੜੀ ਜੀ ਰਾਹਤ ਮਿਲ ਰਹੀ ਆ ਔਰ ਸਾਰੇ ਬੂਟੇ ਖੁਸ਼ ਨੇ। ਖੁਸ਼ ਬੂਟਿਆਂ ਦੇ ਨਾਲ ਨਾਲ ਇਨਸਾਨ ਵੀ ਸਾਰੇ ਖੁਸ਼ ਨੇ। ਤੇ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਹਨੇਰੀ ਚੱਲ ਰਹੀ ਆ, ਸ਼ਾਮ ਦਾ ਟਾਈਮ ਆ ਇਹ। ਤੇ ਵੈਸੇ ਬੂਟਿਆਂ ਨੂੰ ਅਸੀਂ ਪਾਣੀ ਦੇਣ ਲਈ ਆਏ ਸੀ ਸ਼ਾਮ ਨੂੰ ਛੱਤ ਤੇ। ਔਰ ਦੇਖੋ ਦਿਨ 'ਚ ਧੁੱਪ ਤਾਂ ਬਹੁਤ ਸੀ, ਦੇਖੋ ਸਾਰੇ ਪੱਤੇ ਇਹਨਾਂ ਦੇ ਮੁਰਝਾ ਚੁੱਕੇ ਨੇ। ਹੁਣ ਪਾਣੀ ਮਿਲੂਗਾ ਤਾਂ ਪੰਦਰਾਂ ਵੀਹ ਮਿੰਟ ਇਹਨਾਂ ਨੇ ਆਪਣੇ ਵਾਪਸ ਆ ਜਾਣਾ ਅਸਲੀ ਰੂਪ ਦੇ ਵਿੱਚ ਬੂਟਿਆਂ ਨੇ। ਤੇ ਆਸ-ਪਾਸ ਵੀ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ। ਤੇ ਪਾਣੀ ਇਹਨਾਂ ਨੂੰ ਦੇਣਾ ਪੈਣਾ। ਹੁਣ ਸਾਨੂੰ ਕਨਫਿਊਜ਼ਨ ਹੈ ਕਿ ਪਾਣੀ ਦਾ ਅਸੀਂ ਕਿੱਦਾਂ ਕਰੀਏ, ਕਿਉਂਕਿ ਮੌਸਮ ਦੇਖੋ ਤੁਸੀਂ ਆਲੇ ਦੁਆਲੇ ਕਾਫੀ ਜ਼ਿਆਦਾ ਹਵਾ ਤੇਜ਼ ਚੱਲ ਰਹੀ ਆ। ਤੇ ਆਹ ਦੇਖੋ ਦੋਸਤੋ ਕਿੰਨਾ ਸੋਹਣਾ ਮੌਸਮ ਹੈ ਤੇ ਲੱਗ ਤਾਂ ਰਿਹਾ ਕਿ ਬਰਸਾਤ ਹੋ ਜੂਗੀ। ਬਾਕੀ ਦੇਖੋ ਵਾਹਿਗੁਰੂ ਦੇ ਰੰਗ ਨੇ ਤਾਂ। ਤੇ ਸਾਹਮਣੇ ਸਾਡੇ ਸੂਰਜਮੁਖੀ ਲੱਗੀ ਹੋਈ ਆ ਖੇਤਾਂ ਦੇ ਵਿੱਚ ਸਾਰੇ ਪਾਸੇ, ਆ ਦੇਖੋ। ਤੇ ਬਾਕੀ ਅਮਰੂਦ ਨੂੰ ਤਾਂ ਰਾਹਤ ਮਿਲੀ ਹੋਈ ਹੈ ਕਿਉਂਕਿ ਇਹਨੂੰ ਛਾਂ ਆ ਜਾਂਦੀ ਹੈ ਦੁਪਹਿਰ ਤੋਂ ਬਾਅਦ, ਤੇ ਬਿਲਕੁਲ ਠੀਕ ਹੈ। ਤੇ ਬਾਕੀ ਦੇਖੋ ਹੁਣ ਬਰਸਾਤ ਹੁੰਦੀ ਹੈ ਕਿ ਨਹੀਂ ਹੁੰਦੀ। ਤੇ ਆਹ ਸਬਜ਼ੀਆਂ ਦਾ ਹਾਲ ਬੁਰਾ ਹੋ ਚੁੱਕਿਆ ਜੀ। ਅੱਜ ਦਿਨ 'ਚ ਧੁੱਪ ਸੀ ਫਿਰ ਵੀ ਸੇਕ ਬਹੁਤ ਹੈ। ਤੇ ਇਹਨਾਂ ਦੀ ਜਿਹੜੀ ਆਪਣੀ ਦੇਖਭਾਲ ਹੈ ਉਹ ਕੱਲ੍ਹ ਨੂੰ ਕਰਾਂਗੇ, ਪੈਂਡਿੰਗ ਰਹਿ ਗਿਆ ਸੀ ਫਰੈਂਡਸ। ਤੇ ਆਹ ਦੇਖੋ ਇਹਦੀ ਸੈਟਿੰਗ ਵੀ ਕਰਨੀ ਨੇ ਮੇਰੇ ਜਿਹੜੇ ਘਰ ਵਾਲਾ ਏ, ਅੱਜ ਕੱਲ੍ਹ ਹਸਬੈਂਡ ਜ਼ਿਆਦਾ ਕਹਿੰਦੇ ਆ ਤਾਂ ਘਰ ਵਾਲਾ ਕਹਿਣਾ ਥੋੜ੍ਹਾ ਜਿਹਾ ਜ਼ੁਬਾਨ 'ਤੇ ਨਹੀਂ ਚੜ੍ਹਿਆ, ਤਾਂ ਜਿਹੜੇ ਮੇਰੇ ਘਰ ਵਾਲੇ ਜੀ ਨੇ ਉਹ ਮਦਦ ਕਰਨਗੇ ਮੇਰੀ ਕੱਲ੍ਹ ਨੂੰ। ਤੇ ਕਿਉਂਕਿ ਕਈ ਵਾਰ ਮੈਂ ਜ਼ਿਆਦਾ ਕੰਮ ਨਹੀਂ ਕਰਦੀ, ਫਿਰ ਬਾਅਦ ਵਿੱਚ ਨਾ ਤੁਹਾਨੂੰ ਪਤਾ ਹੀ ਹੈ ਪਰੇਸ਼ਾਨੀ ਹੋ ਜਾਂਦੀ ਆ। ਤੇ ਮੈਂ ਸੋਚਿਆ ਛੋਟੀ ਜਿਹੀ video ਬਣਾ ਲੈਂਦੀ ਹਾਂ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਕਿਉਂਕਿ ਮੌਸਮ ਹੀ ਇੰਨਾ ਪਿਆਰਾ ਸੀ ਤਾਂ ਮੇਰੇ ਤੋਂ ਰਹਿ ਨਹੀਂ ਹੋਇਆ। ਤੇ ਚਲੋ ਜਾਣਕਾਰੀ ਤਾਂ ਸ਼ੇਅਰ ਕਰਦੇ ਰਹਿਣਾ ਚਾਹੀਦਾ, ਕਿਉਂਕਿ ਆਪਾਂ ਅਲੱਗ-ਅਲੱਗ ਇਲਾਕਿਆਂ ਤੋਂ ਜੁੜੇ ਹੋਏ ਹਾਂ ਤੇ ਆਪਣਾ ਇੱਕ ਵਧੀਆ ਸਰਕਲ ਬਣਿਆ ਹੋਇਆ। ਤਾਂ ਦੇਖੋ ਫਰੈਂਡਸ ਕਿੰਨਾ ਸੋਹਣਾ ਮੌਸਮ ਹੈ, ਬੱਦਲਵਾਈ ਹੋਈ ਹੈ ਔਰ ਸੂਰਜ ਵੀ ਧੁੰਦਲਾ ਦਿਖਾਈ ਦੇ ਰਿਹਾ। ਔਰ ਸਾਡੇ ਘਰ ਦੇ ਪਿੱਛੇ ਆ ਤੂਤ ਦਾ ਪਲਾਂਟ ਹੈ ਜਿਹਤੇ ਤੂਤੀਆਂ ਲੱਗਦੀਆਂ ਨੇ, ਤੂਤ ਦਾ ਪਲਾਂਟ ਲੱਗਿਆ ਹੋਇਆ। ਉਹ ਦੇਖੋ ਸਾਹਮਣੇ ਕਿੱਕਰ ਲੱਗੀ ਹੋਈ ਆ ਤੇ ਉੱਧਰ ਨਿੰਮ ਦੇ ਦਰਖਤ ਵੀ ਨੇ। ਔਰ ਦੇਖੋ ਤੁਸੀਂ ਕਿੰਨੀ ਤੇਜ਼ ਹਵਾ ਚੱਲ ਰਹੀ ਆ।
ਤੇ ਬਸ ਇਹ ਛੋਟੀ ਜਿਹੀ ਕੋਸ਼ਿਸ਼ ਸੀ ਫਰੈਂਡਸ। ਆਹ ਸ਼ਿਮਲਾ ਮਿਰਚ ਨੂੰ ਪਤਾ ਨਹੀਂ ਕੀ ਹੋ ਗਿਆ ਵਿਚਾਰੀ ਨੂੰ, ਇਹ ਜ਼ਿਆਦਾ ਗਰਮੀ ਮੰਨ ਗਈ ਲੱਗਦਾ। ਤੇ ਵੈਸੇ ਇਹਦੀ ਮਿੱਟੀ ਦੇਖਾਂ ਤਾਂ ਸਹੀ, ਮਿੱਟੀ ਇਹਦੀ ਬਿਲਕੁਲ ਸੁੱਕੀ ਹੈ। ਚਲੋ ਇਹਨੇ ਹੋ ਜਾਣਾ ਵੈਸੇ ਰਾਤੋਂ ਰਾਤ ਠੀਕ। ਤੇ ਇਹਦੀ ਮਿੱਟੀ ਨਰਮ ਹੈ ਤੇ ਠੀਕ ਆ। ਦੇਖੋ ਕਿੰਨੀ ਹਨੇਰੀ ਆ ਗਈ ਬਈ। ਆ ਬੇਲਾਂ ਦਾ ਹਾਲ ਦੇਖੋ ਸ਼ਾਮ ਦਾ। ਜੂਨ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਬੇਲਾਂ ਦਾ ਹਾਲ ਕੀ ਹੈ। ਤੇ ਉਹ ਸਾਹਮਣੇ ਵੀ ਦੇਖੋ ਸਾਡੇ ਦਰਖਤ ਲੱਗੇ ਹੋਏ ਨੇ, ਜਿੱਥੇ ਸਿੰਘ ਸ਼ਹੀਦਾਂ ਦੀ ਜਗ੍ਹਾ ਹੈ। ਤੇ ਕਾਫੀ ਖਤਰਨਾਕ ਤੂਫਾਨ ਹੈ। ਕਾਸ਼ ਮੇਰੇ ਬੂਟਿਆਂ ਨੂੰ ਕੋਈ ਨੁਕਸਾਨ ਨਾ ਹੋਵੇ। ਤੇ ਮੈਂ ਤਾਂ ਸੋਚਦੀ ਬੂਟਿਆਂ ਨੂੰ ਰਾਹਤ ਮਿਲੂਗੀ, ਪਰ ਦੇਖੋ ਵਾਹਿਗੁਰੂ ਦੇ ਰੰਗ ਕਿੱਦਾਂ ਦੇ ਹੋਣਗੇ। ਬੂਟਿਆਂ ਨੂੰ ਰਾਹਤ ਮਿਲੂਗੀ ਕਿ ਬੂਟਿਆਂ ਨੂੰ ਨੁਕਸਾਨ ਹੋਊਗਾ? ਵੈਸੇ ਨੁਕਸਾਨ ਨਾ ਹੋਵੇ, ਕਿਉਂਕਿ ਦੇਖਭਾਲ ਨਾਲ ਆਪਾਂ ਪਿਆਰ ਨਾਲ ਇਹਨਾਂ ਬੂਟਿਆਂ ਨੂੰ ਪਾਲਦੇ ਹਾਂ ਔਰ ਕਈ ਮਹੀਨੇ, ਕਈ ਹਫ਼ਤਿਆਂ ਦੀ ਦੇਖਭਾਲ ਤੋਂ ਬਾਅਦ ਇਹ ਇੰਨੇ ਵੱਡੇ ਹੁੰਦੇ ਨੇ। ਔਰ ਨੁਕਸਾਨ ਤਾਂ ਬਿਲਕੁਲ ਨਾ ਹੋਵੇ ਜੀ, ਬਹੁਤ ਦੁੱਖ ਹੁੰਦਾ ਫਿਰ। ਤੇ ਹੁਣ ਦੇਖੋ video ਤਾਂ ਮੈਂ ਬਣਾਈ ਹੈ ਕਿ ਮੌਸਮ ਬਦਲਣ ਨਾਲ ਬੂਟਿਆਂ ਨੂੰ ਰਾਹਤ ਮਿਲੂਗੀ, ਤੇ ਹੁਣ ਇਹ ਰਾਹਤ ਮਿਲਦੀ ਹੈ ਕਿ ਨਹੀਂ ਮਿਲਦੀ, ਇਹ ਤੁਹਾਨੂੰ ਹੁਣ ਮੈਂ ਅਗਲੀ video ਦੇ ਵਿੱਚ ਹੀ ਦੱਸ ਸਕਦੀ ਹਾਂ। ਤੇ ਮੈਨੂੰ ਲੱਗਦਾ ਹੁਣ ਹਨੇਰੀ ਵਧੂਗੀ, ਤਾਂ ਇਸ ਕਰਕੇ ਫਰੈਂਡਸ ਮੈਂ ਹੁਣ ਸੋਚ ਰਹੀ video the and ਕਰਦਾ, ਕਿਉਂਕਿ ਕਾਫੀ ਤੇਜ਼ ਤੂਫਾਨ ਹੈ। ਔਰ ਚਲੋ ਮਿਲਦੇ ਹਾਂ ਆਪਾਂ ਅਗਲੀ video 'ਚ ਫਰੈਂਡਸ। ਤੇ ਬਾਕੀ ਇੱਕ ਵਾਰ ਤਾਂ ਆਸਮਾਨ ਦੇਖਣਾ ਬਣਦਾ ਹੀ ਆ। ਇਹ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਜਿਨ੍ਹਾਂ ਨੂੰ ਹਰੇਕ ਇਨਸਾਨ ਕੈਪਚਰ ਕਰਦਾ ਏ। ਤੇ ਦੇਖੋ ਕਿੰਨਾ ਸੋਹਣਾ ਮੌਸਮ ਹੈ। ਕਾਸ਼ ਅੱਜ ਮੀਂਹ ਤਾਂ ਪੈ ਹੀ ਜਾਵੇ, ਬੂਟਿਆਂ ਨੂੰ ਬਾਕੀ ਰਾਹਤ ਮਿਲ ਜੂਗੀ। ਸੂਰਿਆ ਦੇਵਤਾ ਨੇ ਵੈਸੇ ਸਵੇਰੇ ਵੀ ਬੱਦਲਵਾਈ ਹੋਈ ਸੀ, ਮੈਂ video ਸ਼ੇਅਰ ਕੀਤੀ ਆ, ਤੇ ਸ਼ਾਮ ਨੂੰ ਵੀ ਕਾਫੀ ਬੱਦਲਵਾਈ ਹੋ ਗਈ, ਪਰ ਦੁਪਹਿਰ ਦੀ ਜਿਹੜੀ ਧੁੱਪ ਆਈ ਆ ਨਾ, ਉਹਦੇ ਨਾਲ ਦੇਖੋ ਬੂਟੇ ਮੁਰਝਾ ਚੁੱਕੇ ਨੇ। ਤੇ ਸਾਹਮਣੇ ਡਸਟ ਬਹੁਤ ਉੱਡ ਰਹੀ ਹੈ ਜੀ ਹਨੇਰੀ ਨਾਲ। ਤੇ ਚਲੋ ਦੋਸਤੋ, video ਆਪਾਂ ਜ਼ਿਆਦਾ ਲੰਬੀ ਨਹੀਂ ਕਰਨੀ ਔਰ ਧੰਨਵਾਦ। ਦੱਸਾਂਗੇ ਤੁਹਾਨੂੰ ਅਗਲੀ video 'ਚ ਬੂਟਿਆਂ ਨੂੰ ਰਾਹਤ ਮਿਲੀ ਆ ਕਿ ਨਹੀਂ। ਵੈਸੇ ਇਸ ਤਰ੍ਹਾਂ ਦੇ ਮੌਸਮ ਨਾਲ ਰਾਤ ਤੋਂ ਰਾਤ ਤਾਂ ਰਾਹਤ ਰਹੂਗੀ ਬੂਟਿਆਂ ਨੂੰ। ਤੇ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। Thank you friends video ਦੇਖਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਕਿਉਂਕਿ ਤੁਹਾਨੂੰ ਪਤਾ ਹੀ ਹੈ video ਬਣਾਉਣ ਲਈ ਵੀ ਮਿਹਨਤ ਹੀ ਲੱਗਦੀ ਹੈ। ਇਹ ਵੀ ਆਪਣਾ ਇੱਕ ਕੰਮ ਹੈ, ਇੱਕ ਡਿਊਟੀ ਜੋਬ ਬਣ ਚੁੱਕੀ ਆ। ਤੇ ਲਾਈਕ ਕਮੈਂਟ ਕਰਕੇ ਦੱਸਿਓ ਕਿੱਥੇ ਕਿੱਥੇ ਕਿੱਦਾਂ ਦਾ ਮੌਸਮ ਸੀ, ਬੂਟਿਆਂ ਨੂੰ ਕੋਈ ਨੁਕਸਾਨ ਤਾਂ ਨਹੀਂ ਹੋਇਆ, ਬੂਟਿਆਂ ਨੂੰ ਕੋਈ ਰਾਹਤ ਮਿਲੀ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲੈ ਕੇ ਆਵਾਂਗੇ ਤੁਹਾਡੇ ਲਈ ਅਗਲਾ ਬਲੌਗ। ਤੇ thank you ਜੀ ਸਾਰਿਆਂ ਦਾ video ਦੇਖਣ ਲਈ। ਮਿਲਦੇ ਹਾਂ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ।